ਥਾਣਾ ਮੋਹਕਮਪੁਰਾ ਦੇ ਅਧੀਨ ਆਉਂਦੇ ਜੋੜਾ ਫਾਟਕ ਇਲਾਕੇ ਦੇ ਕੋਲ ਈ-ਰਿਕਸ਼ਾ ਚਾਲਕ ਨਾਲ ਹੋਈ ਕੁੱਟਮਾਰ। ਬਾਰ੍ਹਵੀਂ ਜਮਾਤ ਵਿੱਚ ਪੜ੍ਹਦੇ ਪੀੜਤ ਦੇ ਭਰਾ ਨੇ ਜਦੋਂ ਉਸ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤੇ ਕੁਝ ਨੌਜਵਾਨਾਂ ਨੇ ਉਸ ਨਾਲ ਵੀ ਕੀਤੀ ਬੁਰੀ ਤਰ੍ਹਾਂ ਕੁੱਟਮਾਰ। ਪੀੜਤ ਪਰਿਵਾਰ ਨੇ ਬੜੀ ਮੁਸ਼ਕਿਲ ਨਾਲ ਭੱਜ ਕੇ ਆਪਣੀ ਜਾਨ ਬਚਾਈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਕੋਲ ਹੀ ਪੀਸੀਆਰ ਮੁਲਾਜ਼ਮ ਮੌਜੂਦ ਸਨ, ਪਰ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਜਿਹੜੇ ਨੌਜਵਾਨ ਨੇ ਝਗੜਾ ਕੀਤਾ ਸੀ, ਉਹ ਨੌਜਵਾਨ ਨਸ਼ੇ ਦਾ ਕਾਰੋਬਾਰ ਕਰਦਾ ਹੈ, ਜਿਸ ਦੇ ਚੱਲਦੇ ਅਸੀਂ ਉਹਨੂੰ ਆਪਣੇ ਆਟੋ ਵਿੱਚ ਬਿਠਾਉਣ ਤੋਂ ਮਨ੍ਹਾ ਕੀਤਾ ਸੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਸਾਡੇ ਬੱਚਿਆਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ।
ਮੇਰਾ ਨਾਮ ਰਵੀ ਗਿੱਲ ਆ, ਮੈਂ ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ ਆ। ਇਸ ਤਰ੍ਹਾਂ ਕਿ ਮੈਂ ਗਿਆ ਸੀ ਆਪਣੀ ਵਾਈਫ ਦੀ ਦਵਾਈ ਲੈਣ ਉੱਪਲ ਹੋਸਪਿਟਲ 'ਚ, ਅਤੇ ਮੁੰਡਾ ਮੇਰਾ ਵੱਡਾ ਜਿਹੜਾ ਉਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਨੌਕਰੀਆਂ ਹੈ ਨਹੀਂ, ਬਾਹਰ ਪਲੱਸ ਟੂ ਕੀਤੀ ਆ। ਉਹ ਮੁੰਡਾ ਬੈਟਰੀ ਰਿਕਸ਼ਾ ਚਲਾਉਂਦਾ ਆ, ਬੈਟਰੀ ਰਿਕਸ਼ਾ ਲੈ ਕੇ ਸਵੇਰ ਦਾ ਜਾਂਦਾ, ਸ਼ਾਮ ਨੂੰ ਘਰ ਆਉਂਦਾ ਆਪਣੇ। ਉਹ ਫਾਟਕ 'ਤੇ ਖੜ੍ਹਾ ਸੀਗਾ, ਪੰਜ ਮੁੰਡੇ ਆਏ ਆ।
ਕਿਹੜੀ ਫਾਟਕ ਤੇ ਭਾਜੀ?
ਜੋੜਾ ਫਾਟਕ 'ਤੇ ਪੰਜ ਮੁੰਡੇ ਆਏ ਆ, ਕਹਿੰਦੇ ਕਿ ਜਾਣਾ ਆ। ਉਹਨਾਂ ਦੇ ਹੱਥ 'ਚ ਲਿਫਾਫਾ ਸੀਗਾ ਕੋਈ, ਅਤੇ ਉਹ ਕਹਿੰਦਾ ਨਹੀਂ ਭਾਅ ਜੀ ਮੈਂ ਨਹੀਂ ਜਾਣਾ, ਕਹਿੰਦਾ ਮੈਂ ਨਹੀਂ ਜਾਣਾ, ਮੈਂ ਘਰ ਜਾਣਾ, ਮੈਂ ਰੋਟੀ ਖਾਣੀ ਆ। ਅਤੇ ਉਹਨਾਂ ਨੇ ਉਹਨੂੰ ਕੁੱਟਣਾ ਸ਼ੁਰੂ ਕਰਤਾ। ਲਾਗੇ ਦੋ ਮੁਲਾਜ਼ਮ ਪੀ ਸੀ ਆਰ ਵਾਲੇ, ਉਹ ਇਸ ਤਰ੍ਹਾਂ ਕਰਕੇ ਅੰਦਰ ਬੈਠੇ ਗੱਡੀ 'ਚ, ਉਹਨਾਂ ਨੇ ਬੰਦੇ ਨਹੀਂ ਫੜੇ।
ਤੁਸੀਂ ਮੰਗ ਕੀ ਕਰਦੇ ਭਾਜੀ? ਕਿਹੜੇ ਬੰਦੇ ਸੀ, ਕੋਈ ਪਤਾ ਲੱਗਾ?
ਅਤੇ ਫਿਰ ਸਾਡੇ ਮੁੰਡੇ ਨੇ ਸਾਨੂੰ ਫੋਨ ਕੀਤਾ, ਅਸੀਂ ਵਾਪਸ ਆਏ, ਮੈਂ ਮੇਰਾ ਲੜਕਾ ਵੀ ਆ ਗਿਆ ਉੱਧਰੋਂ ਛੋਟਾ ਅਠਾਰਾਂ ਸਾਲ ਦਾ ਪੜ੍ਹਦਾ ਉਹ। ਉਹ ਮੁੰਡੇ ਬਾਅਦ ਵਿੱਚ ਦਸ ਬਾਰਾਂ ਜਣੇ ਟੀਨਾਂ ਲਾ ਕੇ, ਮੈਂ ਉਹਨਾਂ ਨੂੰ ਰਿਕਵੈਸਟ ਕੀਤੀ, ਪੁਲਿਸ ਵਾਲਿਆਂ ਦੇ ਹੱਥ ਜੋੜੇ, ਭਾਜੀ ਮੇਰਾ ਮੁੰਡਾ ਬਚਾਓ। ਉਹ ਦਾਤਰ ਲੈ ਕੇ ਆਏ ਆ, ਉਹਨਾਂ ਰਿਵਾਲਵਰ ਵੀ ਕੱਢਿਆ, ਗੋਲੀ ਮਾਰਨ ਲੱਗਾ ਅਤੇ ਸਾਡੀ ਗਲੀ ਦਾ ਇੱਕ ਮੁੰਡਾ ਵਾ, ਉਹਨੇ ਰੋਕਿਆ ਵਿੱਚੋਂ।
ਮੈਂ ਪੂਰੀ ਗੁੰਡਾਗਰਦੀ ਕੀਤੀ ਗਿਆ ਉਹਨਾਂ ਨੇ।
ਪੂਰੀ ਗੁੰਡਾਗਰਦੀ ਇਲੈਕਸ਼ਨ ਦੇ ਤੌਰ 'ਤੇ। ਮੈਂ ਰਿਕਵੈਸਟ ਕਰਦਾ ਵਾਂ ਆਪਣੇ ਇਲੈਕਸ਼ਨ ਅਫਸਰ ਨੂੰ ਕਿ ਇਹ ਤੁਹਾਡੀ ਇਲੈਕਸ਼ਨਾਂ ਦੇ ਦੌਰਾਨ ਇੰਨੀ ਗੁੰਡਾਗਰਦੀ ਹੋ ਰਹੀ ਆ, ਲਾਈਨਾਂ 'ਤੇ ਬਹਿ ਕੇ ਸਮੈਕਾਂ ਵੇਚ ਰਹੇ ਆ ਪੁਲਿਸ ਵਾਲਿਆਂ ਦੇ ਲਾਗੇ, ਉਹ ਵੀ ਕੋਈ ਕਾਰਵਾਈ ਨਹੀਂ ਕਰ ਰਹੇ।
ਭਾਜੀ, ਕਿੰਨੇ ਬੰਦੇ ਉਹਨਾਂ ਦੇ ਲਪੇਟੇ ਤੁਹਾਡੇ ਨਾਲ?
ਇਹ ਜੀ ਦਸ ਬਾਰਾਂ ਬੰਦੇ ਸੀਗੇ, ਐਮੀ ਉਹਦੇ 'ਤੇ ਤਿੰਨ ਸੌ ਸੱਤ ਦਾ ਪਰਚਾ ਅੱਗੇ ਵੀ ਹੈਗਾ ਵਾ, ਇੱਕ ਗੈਰੀ ਆ।
ਉਹ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕੋਈ ਹੈਗੀ ਸੀ ਤੁਹਾਡੇ ਨਾਲ?
ਨਹੀਂ ਭਾਜੀ, ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਆਈ, ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਸਾਡੀ ਉਹਨਾਂ ਨਾਲ ਕੀ ਰੰਜਿਸ਼ ਬਦਮਾਸ਼ਾਂ ਨਾਲ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹੋ ਕਰਦੇ ਹਾਂ ਕਿ ਇਲੈਕਸ਼ਨ ਦੌਰਾਨ ਉਹਨਾਂ ਦੇ ਉੱਤੇ ਆ ਸਖਤ ਤੋਂ ਸਖਤ ਕਾਰਵਾਈ ਹੋਵੇ। ਸਾਡੇ ਮੈਂ ਜਿਹੜਾ ਕਿ ਉੱਤੇ ਲੰਮੇ ਨਾ ਪੈਂਦਾ, ਮੇਰਾ ਮੁੰਡਾ ਮਾਰ ਦੇਣਾ ਸੀ ਉਹਨਾਂ ਗੋਲੀ ਮਾਰ ਕੇ। ਅਤੇ ਪੁਲਿਸ ਉੱਤੋਂ ਸਾਨੂੰ ਕਹਿੰਦੀ ਆ ਕਿ ਤੁਹਾਡਾ ਮੁੰਡਾ ਦਾਤਰ ਲੈ ਕੇ ਭੱਜਾ। ਜਨਾਬ ਉਹ ਇਕੱਲਾ ਮੁੰਡਾ, ਉਹ ਵੀਹ ਜਾਣੇ, ਉਹਨੇ ਆਪਣੀ ਸੇਫਟੀ ਨਹੀਂ ਸੀ ਕਰਨੀ। ਦੱਸੋ, ਸਾਡੇ ਨਾਲ ਪੀ ਸੀ ਆਰ ਵਾਲੇ ਦੋਵੇਂ ਮੁਲਾਜ਼ਮ ਜਿਹੜੇ ਆ ਗਲਤ ਬੋਲੇ, ਉੱਤੋਂ ਸਾਡੀਆਂ ਵੀਡੀਓ ਬਣਾਉਣ ਦੇ, ਦੱਸੋ ਉਹਨਾਂ ਨੂੰ ਫੜਨ ਦੀ ਬਜਾਏ। ਲਾਗੇ ਸਮੈਕ ਵਿਕਣ ਡਈ ਆ, ਇਹ ਰਮਾਨ ਨਾਲ ਐਂ ਕਰਕੇ ਲੰਮੇ ਪਏ ਹੁੰਦੇ ਗੱਡੀ ਦੇ ਵਿੱਚ।
ਤੁਹਾਨੂੰ ਲੱਗਦਾ ਪੁਲਿਸ ਦੀ ਮਿਲੀ ਭੁਗਤ ਹੈਗੀ ਹੈ?
ਤੁਹਾਨੂੰ ਲੱਗਦਾ ਮਿਲ- ਪੁਲਿਸ ਦੀ ਮਿਲੀ ਭੁਗਤ ਹੈਗੀ ਹੈ?
ਪਿਕਸ ਪੁਲਿਸ ਵਾਲੇ ਜਿਹੜੇ ਪੀ ਸੀ ਆਰ ਵਾਲੇ, ਮੈਨੂੰ ਪੱਕਾ ਪਤਾ ਕਿ ਮਿਲੇ ਹੋਏ ਆ। ਉਹਨਾਂ ਦੇ ਲਾਗੇ ਭਾਜੀ ਉਹ ਕਰੋੜਾਂਪਤੀ ਬੰਦੇ ਆ, ਉਹ ਸਮਾਨ ਦਾ ਕੰਮ ਕਰਦੇ, ਸਭ ਨੂੰ ਪਤਾ, ਕਿਉਂਕਿ ਡਰਦਾ ਕੋਈ ਗੱਲ ਨਹੀਂ ਕਰਦਾ ਕਿ ਉਹ ਬਦਮਾਸ਼ ਆ, ਉਹ ਗੋਲੀ ਮਾਰ ਦੇਣਗੇ। ਅਸੀਂ ਹੁਣ ਵੀ ਕਹਿੰਦੇ ਹਾਂ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਆ, ਮੇਰੇ ਬੱਚਿਆਂ ਨੂੰ ਵੀ ਖਤਰਾ ਕਿ ਕਿਤੇ ਗੋਲੀ ਨਾ ਮਾਰ ਦੇ। ਮੈਂ ਸਰਕਾਰ ਕੋਲ ਇਹੋ ਮੰਗ ਕਰਦਾ।
ਸੁਮਿਤ ਗਿੱਲ ਜੇ।
ਹਾਂਜੀ, ਕੀ ਅੱਜ ਕਿਹੜੇ ਇਲਾਕੇ ਤੋਂ ਤੇ ਕੀ ਗੱਲ ਹੋਈ ਸਰ ਸਾਰਾ ਇਹ?
ਸਰ ਜੋੜਾ ਫਾਟਕ ਦੇ ਸਰ ਰਹਿਣ ਵਾਲੇ, ਕਲਰਾਂ ਪਿੰਡ ਦੇ ਨੇੜੇ ਜੀਤੂ ਦੀ ਚੱਕੀ। ਸਰ ਮੈਂ ਪਲੱਸ ਟੂ ਕਲਾਸ ਦੇ ਵਿੱਚ ਪੜ੍ਹਦਾ ਹਾਂ। ਮੇਰਾ ਭਰਾ ਮਤਲਬ ਕਿ ਈ ਰਿਕਸ਼ਾ ਦਾ ਚਲਾਉਂਦਾ ਹੈਗਾ ਜੀ। ਅਤੇ ਸਰ ਭਰਾ ਮੇਰੇ ਦੇ ਮਤਲਬ ਕਿ ਆਏ ਮੁੰਡੇ ਆਏ ਆ, ਕੋਈ ਰੰਜਿਸ਼ ਨਹੀਂ ਸਾਡੀ ਕਿਸੇ ਨਾਲ, ਆਪਾਂ ਕੋਈ ਬੋਲ ਚਾਲ ਨਹੀਂ ਜੇ, ਆਪਣੇ 'ਚ ਹੀ ਸਰ ਰਹੀਦਾ ਏ। ਅਤੇ ਉਹ ਆਏ ਮੁੰਡੇ, ਉਹਨੂੰ ਕਹਿੰਦੇ ਪਹਿਲੇ ਜਾਣਾ ਕਿਤੇ, ਉਹ ਸਮਾਨ ਸਮੂਨ ਦਾ ਕੰਮ ਕਰਦੇ ਜੇ। ਉਹ ਕਹਿੰਦਾ ਮੈਂ ਨਹੀਂ ਜਾਣਾ। ਦਸ ਪੰਦਰਾਂ ਜਣੇ ਆਏ, ਇਹਦੇ ਚਪੇੜਾਂ ਮਾਰਨ ਲੱਗ ਪਏ। ਅਤੇ ਮੈਨੂੰ ਕਿਸੇ ਨੇ ਫੋਨ ਕੀਤਾ ਕਿ ਤੇਰੇ ਭਰਾ ਦੇ ਗਲ ਪੈ ਗਏ ਜੇ। ਮੈਂ ਇੱਕ ਨਾਲ ਮੇਰੇ ਮੁੰਡਾ ਹੋਰ ਅਤੇ ਉਹ ਸਾਈਡ 'ਤੇ ਰਹਿ ਗਿਆ, ਮੈਂ ਆਪਣੇ ਭਰਾ ਨਾਲ ਗਿਆ ਅਤੇ ਉਹ ਮੁੰਡੇ ਨੂੰ ਮੈਂ ਪੁੱਛਿਆ, ਮੈਂ ਉਹ ਮੁੰਡੇ ਬੈਠੇ ਹੋਏ ਉਹ ਲਾਈਨਾਂ ਦੇ ਪਾਰ, ਅਤੇ ਮੈਂ ਕਿਹਾ ਉਸਤਾਦ ਜੀ ਕੀ ਹਾਲ ਜੇ? ਉਹਨਾਂ ਨੇ ਕਿਸੇ ਨੇ ਪੁੱਛਿਆ ਨਹੀਂ ਗਿੱਛਿਆ। ਮੈਂ ਸਗੋਂ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ ਐਮੀ ਭਾ ਕੀ ਹਾਲ ਆ? ਨਾ ਮੁੰਡੇ ਦਾ ਐਮੀ ਹੈਗਾ ਜੇ। ਉਹਨਾਂ ਦਾ ਬਹੁਤ ਵੱਡਾ ਗੈਂਗ ਹੈ, ਮਤਲਬ ਕਿ ਲੀ ਪੂਰਾ ਸ਼ੂਟਰਾਂ ਵਾਲਾ ਹਿਸਾਬ ਜੇ ਉਹਨਾਂ ਦਾ। ਅੱਗੇ ਵੀ ਕਈ ਪਰਚੇ ਉਹਨਾਂ ਦੇ ਗੋਲੀਆਂ ਗਾਲੀਆਂ ਚਲਾਏ ਦੇ। ਅਤੇ ਉਹਨਾਂ ਨੇ ਮੈਂ ਕਿਹਾ ਐਮੀ ਭਾ, ਮੈਂ ਡਰਦੇ ਮਾਰੇ ਹੀ ਕਿਹਾ ਕਿ ਭਾ ਕੀ ਇਹ ਦੱਸਿਓ। ਉਹ ਕੜੇ ਮਾਰਨ ਲੱਗ ਪਏ, ਦਾਤਰ ਉਹਨਾਂ ਨੇ ਕੱਢਿਆ ਇੱਥੋਂ, ਦਾਤਰ ਮਾਰਨ ਲੱਗ ਪਏ ਨਾਲ ਹੀ। ਅਤੇ ਭਰਾ ਮੇਰੇ ਕੀਤਾ, ਇੱਕ ਮੁੰਡਾ ਸਾਡੇ ਮਤਲਬ ਕਿ ਪਿੰਡ ਦਾ ਹੈਗਾ ਜੇ, ਉਹ ਵੀ ਉਹਨਾਂ ਦੀ ਮਤਲਬ ਕਿ ਗੈਂਗ ਦਾ ਹੀ ਆ, ਅਤੇ ਉਹਨੇ ਪਰ ਥੋੜ੍ਹਾ ਬਹੁਤਾ ਬਚਾਅ ਕਰਵਾਇਆ। ਉਹ ਪਿਸਟਲ ਕੱਢਣ ਲੱਗਾ ਅਤੇ ਇੱਕ ਮੁੰਡਾ ਹੈਗਾ, ਉਹਨੇ ਕਾਲੀ ਟੀ ਸ਼ਰਟ ਪਾਈ ਸੀ, ਉਹਨੇ ਉਹਨੇ ਕੱਢਣ ਲੱਗਾ, ਦੂਜੇ ਮੁੰਡੇ ਨਾਲ ਹੀ ਖੋਹ ਲਿਆ, ਕਹਿੰਦੇ ਰਹਿਣ ਦੇ ਬੱਚਾ ਹੈਗਾ। ਉਹਨਾਂ ਨੇ ਪਿਸਟਲ ਖੋਹਿਆ, ਨਾਲ ਹੀ ਦਾਤਰ ਮਾਰਨ ਲੱਗ ਪਏ ਮੇਰੇ ਇੱਥੇ ਪੂਰੇ, ਮੇਰੇ ਆਹ ਸਿਰ ਪੂਰਾ ਸੁੱਜਿਆ ਹੋਇਆ ਜੇ, ਇੱਥੇ ਵੱਜੇ, ਹੱਥ 'ਤੇ ਵੱਜੇ ਹੋਏ ਜੇ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਤੇ ਨਹੀਂ ਕੋਈ?
ਕੋਈ ਅਸੀਂ ਨੇ ਘਰੋਂ ਨਹੀਂ ਬਾਹਰ ਨਿਕਲਦੇ ਜੀ, ਪੂਰੇ ਪਿੰਡ 'ਚ ਸਾਡੀ ਮਤਲਬ ਕਿ ਪੂਰੀ ਭਾਵੇਂ ਜਾਣਕਾਰੀ ਕੀਤੀ ਜਾਵੇ। ਮੈਂ ਭਲਾ
ਜਦੋਂ ਜਦੋਂ ਤੁਹਾਨੂੰ ਉਹਨਾਂ ਨੇ ਹਮਲਾ ਕੀਤਾ, ਕੋਈ ਲਾਗੇ ਕੈਮਰਾ ਵਗੈਰਾ ਲੱਗਾ ਸੀ ਕੋਈ?
ਪਤਾ ਨਹੀਂ ਸਰ, ਉਹ ਲੈਣਾ ਦੇ ਉੱਧਰ ਉੱਧਰ ਸ਼ਾਇਦ ਚੈੱਕ ਕਰਾ ਕੇ ਹੀ ਆਉਂਦੇ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ?
ਸਰ ਪੁਲਿਸ ਲਾਗੇ, ਪੁਲਿਸ ਨੇ ਲਾਗੇ ਖਲੋ ਕੇ ਇੱਕ ਹਿਸਾਬ ਨਾਲ ਮਤਲਬ ਕਿ ਮਰਵਾ ਦੇ ਲੱਗੇ ਸੀ ਪੁਲਿਸ ਪੀ ਸੀ ਆਰ ਵਾਲੇ ਲਾਗੇ ਖਲੋ ਕੇ ਮਰਵਾਉਣ ਲੱਗੇ। ਉਹਨਾਂ ਨੂੰ ਕਿਹਾ ਸਰ ਉਹ ਮੁੰਡੇ ਉੱਥੇ ਬੈਠੇ ਜੇ, ਤੁਸੀਂ ਸਾਡੇ ਨਾਲ ਚੱਲੋ। ਉੱਤੋਂ ਸਾਡੀਆਂ ਵੀਡੀਓ ਬਣਾਉਣ ਲੱਗ ਪਏ ਜੀ, ਇਹ ਤੁਸੀਂ ਇੱਦਾਂ ਕਰਦੇ, ਤੁਸੀਂ ਉੱਦਾਂ ਕਰਦੇ ਜੀ।
ਪੀਸੀਆਰ ਦਾ ਮੋਟਰਸਾਈਕਲ ਕਿ ਪੀਸੀਆਰ ਦੀ ਗੱਡੀ?
ਪੀ ਸੀ ਆਰ ਦੀ ਗੱਡੀ, ਦੋ ਜਣੇ ਸੀ ਜੀ, ਉਹਨਾਂ ਦੀ ਪੂਰੀ ਮੈਨੂੰ ਪਹਿਚਾਣ ਜੇ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹ ਆ, ਪਹਿਲੀ ਗੱਲ ਤਾਂ ਮੰਗ ਸਾਨੂੰ ਪੂਰਾ ਹੱਦ ਤੋਂ ਵੱਧ ਖਤਰਾ ਕਿਉਂਕਿ ਉਹ ਗੈਂਗਸਟਰ ਬੰਦੇ ਕਿਤੇ ਵੀ ਅੰਦਰ ਜਾ ਬਾਹਰ ਜਾਣ ਨਾਲ ਗੋਲੀ ਮਾਰ ਸਕਦੇ। ਮੈਂ ਸਕੂਲ ਜਾਂਦਾ, ਸਕੂਲ ਪੁਤਲੀ ਘਰ ਮੈਂ ਜਾਂਦਾ ਜੇ, ਅੰਦਰ ਬਾਹਰ ਜਾਂਦੇ ਨਾਲ ਹੀ ਗੋਲੀ ਮਾਰ ਸਕਦੇ ਪੂਰੇ ਗੈਂਗਸਟਰ। ਉਹਨਾਂ ਦਾ ਪੂਰਾ ਨਾਮ ਵੀ ਮਤਲਬ ਕਿ ਕ੍ਰਿਸ਼ਨ ਨਗਰ ਵੀ ਕਈ ਤੰਗ ਹੈਗੇ ਉਹਨਾਂ ਤੋਂ, ਕਈ ਕ੍ਰਿਸ਼ਨ ਨਗਰ ਦੇ। ਮੇਨ ਗੱਲ ਇਹ ਜੀ, ਸਾਡੇ ਨਸ਼ੇ ਬਹੁਤ ਵੱਧ ਰਹੇ ਨੇ ਅਤੇ ਮੇਨ ਗੱਲ ਪੂਰੇ ਸਾਡੇ ਪਿੰਡ 'ਚ ਇਕੱਲਾ ਇਕੱਲਾ ਮਤਲਬ ਕਿ ਕੋਈ ਵੀ ਜਿੰਨਾ ਨੌਜਵਾਨ ਨੇ ਨਸ਼ਿਆਂ 'ਤੇ ਲੱਗਾ, ਰਿਵਾਲਵਰ ਇਹਨਾਂ ਕੋਲ ਸ਼ਰੇਆਮ ਲਈ ਫਿਰਦਾ। ਕੋਈ ਇਹਨਾਂ ਨੂੰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਤੁਹਾਨੂੰ ਆਹ ਕਰਾਂਗੇ, ਉਹ ਕਰਾਂਗੇ, ਆਹ ਪੜ੍ਹੇ ਲਿਖੇ ਹੋ ਗਏ, ਛਿੱਤਰਖਾਨੇ 'ਚ ਵੇਖ ਲਓ ਨਜਾਇਜ਼ ਹੀ ਬਿਨਾਂ ਗੱਲਾਂ ਤੋਂ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹ ਆ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਮਸਲਾ ਸੀ ਇਹਨਾਂ ਦਾ ਜਿਹੜਾ ਪਹੁੰਚੇ ਨੇ?
ਇਹ ਡਾਕਟਰ ਲੈ ਕੇ ਆਏ ਮੋਹਕਮਪੁਰਾ ਥਾਣਾ ਤੇ ਇਹਨਾਂ ਦਾ ਮੈਡੀਕਲ ਜਿਹੜਾ ਡਾਕਟਰ ਸਾਹਿਬ ਨੇ ਕਰਤਾ ਤੇ ਬਣਦੀ ਕਾਰਵਾਈ ਉਹ ਥਾਣੇਦਾਰ ਥਾਣੇ ਵਾਲੇ ਕਰਨਗੇ ਹੁਣ।
ਅੱਛਾ ਜੀ। ਠੀਕ ਹੈ। ਕੀ ਮਸਲਾ ਸੀ ਇਹਨਾਂ ਦਾ?
ਪਤਾ ਲੱਗਾ?
ਝਗੜਾ ਹੀ ਹੋਇਆ ਮ- ਹਾਂ।
ਇਹਨਾਂ ਦਾ ਝਗੜਾ ਹੋਇਆ ਹੈਗਾ?
ਤੇ ਕਿੰਨੇ ਇਹਨਾਂ ਵੱਲੋਂ ਕਹੇ ਕਿ ਪੰਦਰਾਂ ਸੋਲਾਂ ਬੰਦਿਆਂ ਨੇ ਆ ਕੇ ਦਾਤਰੀ ਤੇ ਮਾਰੇ ਝਗੜਾ ਜੀ।